ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਕ੍ਰਿਸ਼ਨਾ ਜੀ। ਸ਼ਹਿਰ ਵਾਸੀਆਂ ਨੂੰ, ਸਾਰੇ ਸੰਗਤ ਨੂੰ ਸਭ ਤੋਂ ਪਹਿਲਾਂ ਤਾਂ ਬਾਬਾ ਸਾਹਿਬ ਜੀ ਦਾ, ਅੰਬੇਦਕਰ ਜੀ ਦਾ ਜਨਮ ਦਿਹਾੜਾ ਆ ਰਿਹਾ, ਸਭ ਤੋਂ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਜੀ ਦੀ ਬਹੁਤ ਵੱਡੀ ਦੇਣ ਹੈ ਇੰਡੀਆ ਨੂੰ, ਕਿਉਂਕਿ ਉਹਨਾਂ ਨੇ ਸੰਵਿਧਾਨ ਲਿਖਿਆ, ਉਸ ਸੰਵਿਧਾਨ ਦੇ ਮਾਧਿਅਮ ਦੇ ਰਾਹੀਂ ਜਿਹੜੇ ਪਾਪ ਜਿਹੜੇ ਨੇ ਰੋਕੇ ਜਾ ਸਕਦੇ ਨੇ। ਔਰ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਔਰ ਪੂਰੇ ਇੰਡੀਆ ਨੂੰ, ਪੰਜਾਬ ਨੂੰ ਪੂਰੀਆਂ ਵਧਾਈਆਂ ਨੇ ਜੀ, ਵਿਸਾਖੀ ਦੀਆਂ ਵਧਾਈਆਂ ਨੇ। ਦੂਜੀ ਬੇਨਤੀ ਕਰਨ ਲੱਗੇ ਹਾਂ ਜੀ ਅੱਜ ਤੁਹਾਡੇ ਕਿਸੇ ਕੋਲ ਛੋਟੀ ਜਿਹੀ ਕੋਈ, ਕਿਉਂਕਿ ਇਹ ਬੇਜ਼ਬਾਨ ਨੇ, ਧੁੱਪ ਵੇਖ ਲਓ ਕਿੰਨੀ, ਤੇ ਇਹਨਾਂ ਦੇ ਵਾਸਤੇ ਤੁਸੀਂ ਜਿਹੜੀ ਇਹ ਬਹੁਤ ਵੱਡਾ ਉਪਰਾਲਾ ਹੈ ਤੇ ਸਾਡੇ ਕੋਲ ਆਓ, ਇੱਥੇ ਪਰਿਵਾਰਾਂ ਦੇ ਨਾਲ ਆ ਕੇ ਜੇ ਕਿਸੇ ਦਾ ਬਰਥਡੇ ਆ ਤੇ ਉਹ ਜ਼ਰੂਰ ਇੱਥੇ ਮਨਾਓ। ਕਿਸੇ ਦੇ ਮੂੰਹ ਤੇ ਕੇਕ ਮਾਰਨ ਦੇ ਨਾਲੋਂ ਤੁਸੀਂ ਇਹਨਾਂ ਨੂੰ ਪੱਠੇ ਪਾ ਦਿਓ, ਬਹੁਤ ਬਹੁਤ ਤੁਹਾਡੇ ਪੱਠਿਆਂ ਦੀ ਲਾਗਤ ਜਿਹੜੀ ਹੈ ਉਹ ਵੀ ਜ਼ਰੂਰ ਹੋਏਗੀ। ਔਰ ਦੂਸਰੀ ਬੇਨਤੀ ਹੈ ਜੀ, ਕਿਸੇ ਦੇ ਮਾਤਾ ਪਿਤਾ ਦੀ ਬਰਸੀ ਹੈ, ਉਸ ਬਰਸੀ ਨੂੰ ਮਨਾਉਣ ਦੇ ਵਾਸਤੇ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਵੀ ਤੁਸੀਂ ਇੱਥੇ ਆਓ, ਪੱਠੇ ਲੈ ਕੇ ਆਓ, ਗੁੜ ਲੈ ਕੇ ਆਓ। ਜਿਵੇਂ ਆਹ ਖੁਰਲੀਆਂ ਬਣੀਆਂ ਨੇ, ਸਚਦੇਵਾ ਪਰਿਵਾਰ ਨੇ ਜਿਹੜੀਆਂ 40,000 ਰੁਪਏ ਦੀ ਲਾਗਤ ਨਾਲ ਪੰਜ ਖੁਰਲੀਆਂ ਭੇਜੀਆਂ, ਸਚਦੇਵਾ ਫਿਟਨੈਸ ਜੋ ਕਿ ਬਾਊ ਨਰੇਸ਼ ਕੁਮਾਰ ਸਚਦੇਵਾ ਜੀ ਨੇ, ਉਹਨਾਂ ਦੇ ਵੱਲੋਂ ਚਾਰ ਖੁਰਲੀਆਂ ਜਿਹੜੀਆਂ ਪੰਜ 40,000 ਰੁਪਏ ਦੀ ਲਾਗਤ ਨਾਲ ਭੇਜੀਆਂ ਸੀ, ਕਿਉਂਕਿ ਉਹ ਇੱਕ ਇਹੋ ਜਿਹੇ ਇਨਸਾਨ ਨੇ, ਜਦੋਂ ਇਸ ਗਊ ਧਾਮ ਦਾ ਨੀਂਹ ਪੱਥਰ ਰੱਖਿਆ ਗਿਆ ਸੀ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਕਿਸੇ ਕੋਲ ਕੁਝ ਮੰਗਣ ਨਹੀਂ ਜਾਣਾ। ਤੇ ਮੈਂ ਬਸ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ, ਅਪੀਲ ਬੇਨਤੀ ਕਰਦਾ ਕਿ ਵਾਹਿਗੁਰੂ ਤੁਹਾਡੇ ਤੇ ਭਲਾ ਕਰੇ, ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਭਲਾ ਕਰਨ, ਕਿ ਤੁਸੀਂ ਆਪਦੇ ਬੱਚਿਆਂ ਦੇ ਭਵਿੱਖ ਦੇ ਵਾਸਤੇ, ਚੰਗੇ ਭਵਿੱਖ ਦੇ ਵਾਸਤੇ ਤੁਸੀਂ ਇਹਨਾਂ ਗਊਆਂ ਦੀ ਆ ਕੇ ਸੇਵਾ ਬੇਜ਼ਬਾਨਾਂ ਦੀ ਜ਼ਰੂਰ ਕਰਿਆ ਕਰੋ, ਤਾਂ ਕਿ ਇਹਨਾਂ ਦੀ ਤੁਹਾਡੀ ਸੇਵਾ ਦੇ ਨਾਲ ਹੀ ਇਹਨਾਂ ਦਾ ਪੇਟ ਭਰ ਸਕਦਾ ਹੈ, ਕਿਉਂਕਿ ਇਹਨਾਂ ਨੂੰ ਲੋਕਾਂ ਨੇ ਡਾਂਗਾਂ ਨਾਲ ਕੁੱਟਿਆ ਹੀ ਹੈ, ਕਿਸੇ ਨੇ ਇਹਨਾਂ ਦਾ ਕੋਈ ਸਹਾਰਾ ਨਹੀਂ ਬਣਿਆ। ਔਰ ਤੁਹਾਡਾ ਫਰਜ਼ ਬਣਦਾ, ਆਪਾਂ ਮਨੁੱਖ ਹਾਂ, ਇਹਨਾਂ ਦੀ ਸੇਵਾ ਕਰਨ ਵਾਸਤੇ। ਜੇ ਤੁਸੀਂ ਸਨਾਤਨ ਧਰਮ ਨੂੰ ਬਚਾਉਣਾ ਚਾਹੁੰਦੇ ਹੋ ਨਾ, ਮੇਰੀ ਤੁਹਾਨੂੰ ਅਪੀਲ ਬੇਨਤੀ ਹੈ, ਵੱਧ ਚੜ੍ਹ ਕੇ ਸਨਾਤਨ ਧਰਮ ਨੂੰ ਬਚਾਉਣਾ ਚਾਹੁੰਦੇ ਹੋ ਤੇ ਇਹਨਾਂ ਦੀ ਆ ਕੇ ਸੇਵਾ ਕਰੋ, ਇਹਨਾਂ ਨੂੰ ਰੋਕੋ। ਮੇਰੇ ਇੱਕ ਸਿੱਖ ਦੀ ਪੱਗ ਨਾ ਵੇਖੋ। ਆਪ ਜੀ ਦੇ ਚਰਨਾਂ 'ਚ ਬੇਨਤੀ, ਮੈਂ ਤੁਹਾਡਾ ਨੌਕਰ ਹਾਂ ਤੇ ਨੌਕਰ ਹੀ ਰਹਿਣਾ। ਤੁਸੀਂ ਇੱਥੇ ਪਰਿਵਾਰਾਂ ਦੇ ਨਾਲ ਆਓ, ਸਾਨੂੰ ਤੁਹਾਡੀਆਂ ਕੋਠੀਆਂ, ਮਹਿਲ ਮਨਾਰੇ, ਧਨ ਦੌਲਤ ਨਹੀਂ ਚਾਹੀਦੀ, ਪੈਸਾ ਨਹੀਂ ਚਾਹੀਦਾ। ਸਾਨੂੰ ਲੋੜਵੰਦ ਚੀਜ਼ਾਂ ਪਹੁੰਚਾਓ। ਖੁਰਲੀਆਂ ਦੀ ਲੋੜ ਹੈ, ਪਾਣੀ ਵਾਲੇ ਟੱਪਾਂ ਦੀ ਲੋੜ ਹੈ, ਪਾਣੀ ਦੇ ਟੱਪ ਭਰਨੇ ਨੇ, ਸਾਡੇ ਜਿਹੜਾ ਕਰਜ਼ਾ ਹੈ ਉਹਨੂੰ ਵੀ ਦੂਰ ਕਰੋ ਤੁਸੀਂ ਥੋੜ੍ਹਾ ਬਹੁਤਾ ਸਾਡਾ। ਆਪ ਜੀ ਦੇ ਚਰਨਾਂ 'ਚ ਅਪੀਲ ਬੇਨਤੀ ਫਿਰ ਇਸੇ ਚੀਜ਼ ਦੀ ਹੈ ਕਿ ਵਿਸਾਖੀ ਆ ਰਹੀ, ਵਿਸਾਖੀ ਦਾ ਦਿਹਾੜਾ ਮਨਾਉਣ ਦੇ ਵਾਸਤੇ ਤੁਸੀਂ ਇਹਨਾਂ ਦੇ ਵਾਸਤੇ ਖੁਰਲੀਆਂ ਲੈ ਕੇ ਆਓ, ਦਵਾਈਆਂ ਲੈ ਕੇ ਆਓ, ਗੁੜ ਲੈ ਕੇ ਆਓ, ਪੱਠੇ ਤੂੜੀ ਲੈ ਕੇ ਆਓ, ਕਿਉਂਕਿ ਅਸੀਂ ਬੜੀਆਂ ਚੀਜ਼ਾਂ ਤੋਂ ਵਾਂਝੇ ਹਾਂ। ਸਾਡਾ ਤੁਹਾਡੇ ਨਾਲ ਇੱਕ ਵਾਅਦਾ, ਮੇਰੇ ਕਿਸੇ ਵੀਰ ਭਰਾ ਦੀ ਜਾਨ ਨਹੀਂ ਜਾਏਗੀ। ਬਸ ਇੰਨਾ ਹੀ ਕੁਝ ਕਹਿੰਦੇ ਹੋਏ ਆਪ ਜੀ ਦੇ ਚਰਨਾਂ 'ਚ ਬੇਨਤੀ ਅਪੀਲ ਕਰਨੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਕ੍ਰਿਸ਼ਨ।